ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਕਮਲ ਡੇਅਰੀ ਫਾਰਮ ਪਿੰਡ ਭਗਵਾਨਪੁਰ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਪੰਜ ਪਸ਼ੂ, ਦੋ ਗੱਭਣਾਂ ਵਾ ਤੇ ਤਿੰਨ ਸੂਏ ਸਵਾਏ ਪਸ਼ੂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਕਿਰਪਾ ਬਾਬਾ ਦੀਪ ਸਿੰਘ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ। ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ, ਤੇ ਫੋਨ ਨੰਬਰ ਹੀ ਬੋਲ ਦਿਓ ਵੀਰ ਜੀ।
ਹਾਂਜੀ ਹਾਂਜੀ। ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਸ਼ੁਰੂਆਤ ਜੀ। ਆ ਦੱਸਿਓ ਪਹਿਲੇ ਨੰਬਰ ਤੇ ਮੈਂ ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਹਾਂਜੀ ਹਾਂਜੀ। ਇਹ ਵੀਰ ਜੀ ਤੀਏ ਸੂਏ ਮੈਂਨੇ ਸੂਣਾ ਜੇ, ਤੇ ਹਜੇ ਵੀ ਹਫਤਾ ਪਿਆ ਜੇ ਮੈਂ ਸੂਣ ਤੇ, ਸ਼ਹਿਦ ਮਾਰਦੀ ਏ।
ਅੱਛਾ ਜੀ,
ਤੇ ਦੁੱਧ ਪੰਦਰਾਂ ਕਿਲੋ ਦਾ ਰਿਕਾਰਡ ਆ ਮੈਂ ਦਾ ਪੂਰਾ, ਤੇ ਚਵਾਈ ਐ ਰੂੰ ਵਾਂਗੂ ਪੋਲੀ ਆ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ।
ਤੇ ਹੈ ਵੀ ਜੈਡ ਬਲੈਕ ਤੇ ਕੱਦ ਕਾਠ ਵੀ ਬਹੁਤ ਤਕੜਾ ਜੇ। ਤੇ ਪੰਦਰਾਂ ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਭਰਿਆ ਵਾ, ਤੇ ਅਜੇ ਹਫਤਾ ਹੋਰ ਲੈ ਜਾਊਗੀ।
ਡਰਦੀ ਆ।
ਤੇ ਢਿੱਲਾਂ ਢੁੱਲਾਂ ਵੀ ਕਾਫੀ ਆ ਤੇ ਬਣੀ ਵੀ ਐਨ ਐਚ ਐਫ ਗਾਵਾਂ ਵਾਂਗੂ ਆ। ਦਿਖਾਉਂਦੇ ਬਾਕੀ ਆਪਾਂ ਤੁਹਾਨੂੰ ਹੁਣ ਖੋਲ ਕੇ। ਕਰੋ ਜੀ ਚੈੱਕ, ਕੱਦ ਵਜਨ ਦੀ ਬਹੁਤ ਹੀ ਚੰਗੀ ਆ। ਤੇ ਕਰੋ ਚੈੱਕ, ਲੇਵਾ ਲੂਆ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਤੇ ਬਾਈ ਕਹਿੰਦਾ ਕਿ ਜੇ ਹਫਤੇ ਕੇ ਆਸ-ਪਾਸ ਟਾਈਮ ਆ ਜਿਹੜਾ ਲੈ ਜੂਗੀ ਹੋਰ। ਬਈ ਕਿੰਨਾ ਭਰ ਦੂਗੀ ਇਸ ਵਾਰੀ?
ਦੁੱਧ ਦੇ ਵੀਰ ਜੀ ਪੰਦਰਾਂ ਪਲੱਸ ਹੀ ਜਾਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ, ਪੰਦਰਾਂ ਵੀ ਦੇ ਦੇ, ਮੈਂ ਕਹਿੰਦਾ ਗਰਮੀ ਦੇ ਦਿਨ ਆ, ਚੱਲ ਬਹੁਤ ਆ।
ਆਹ ਗਰਮੀ ਗੁਰਮੀ ਆ, ਪੰਦਰਾਂ ਲੀਟਰ ਬਹੁਤ ਹੁੰਦਾ ਦੁੱਧ। ਤੇ ਕਰੋ ਜੀ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ, ਐਨ ਐਚ ਐਫ ਗਾਂ ਵਰਗਾ ਹੀ ਬਹਾਨਾ ਲਾਇਆ ਵਾ। ਤੇ ਲਾਗੇ ਤੋਂ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ। ਲਓ ਬਾਈ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ। ਤੇ ਕੀ ਮੁੱਲ ਬਾਈ ਜੀ ਇਹਦਾ ਹੈ?
ਮੁੱਲ ਤੇ ਮੈਂ ਵੀਰ ਜੀ ਵਿਕਣੀ ਚਾਹੀਦੀ ਹੈ ਇੱਕ ਵੀਹ ਦੀ, ਆਪਾਂ ਤਾਂ ਇੱਕ ਵੀਹ ਦੀ ਵੀ ਤਾਂ ਲੈਣੀ ਚਾਹੀਦੀ ਹੈ, ਪੈਂਤੀ ਦੀ ਵਿਕਣੀ ਚਾਹੀਦੀ ਹੈ, ਪਰ ਆਪਾਂ ਮੈਂ ਦੇ ਦੇਣੀ ਆ ਇੱਕ ਦਸ ਦੀ।
ਹਾਂਜੀ ਹਾਂਜੀ, ਕਰ ਦਈਏ ਮਾਨਤਾਨ ਕਿ ਜਾਂ
ਮਾਂ ਤਾਂ ਵੀਰ ਜੀ ਪੂਰੇ ਇੱਕ ਪੰਜ ਦੀ ਦੇ ਦਈਏ,
ਚੱਲ ਛੱਡ ਦੋ ਕਿਰਾਏ ਭਾੜੇ ਜੋਗੇ।
ਚਲ ਲੱਖ ਪੂਰੇ ਦੇ ਦਾਂਗੇ ਵੀਰ ਜੀ। ਪਰ ਮੈਂ ਵੇਖ ਲਓ ਇੰਨੇ ਦੀ ਬਾਹਰੋਂ ਨਹੀਂ ਆਉਂਦੀ, ਆਪ ਨਹੀਂ ਲਈ ਜਾਂਦੀ ਕਿਸੇ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਉਨੀ ਅੱਗੇ ਨੂੰ ਬਣੀ ਆ ਤੇ ਉਨੀ ਪਿੱਛੇ ਨੂੰ ਬਣੀ ਆ ਤੇ ਪੰਦਰਾਂ ਲੀਟਰ ਦਾ ਇਹਦਾ ਮਿਲਕ ਰਿਕਾਰਡ ਹੈ।
ਹਜੇ ਹੋਰ ਬਣ ਜਾਣੀ ਸੁਣਦਿਆਂ ਸੁਣਦਿਆਂ।
ਇਧਰੋਂ ਬਾਈ ਜਰਾ ਦਿਖਾਇਓ, ਚੱਡਾ ਚੁੱਡਾ ਬਹੁਤ ਹੀ ਚੰਗਾ ਕੱਢਿਆ ਕਰਮ ਵਾਲੀ ਨੇ। ਤੇ ਅਜੇ ਹੋਰ ਛੇ ਸੱਤ ਦਿਨ ਲੈ ਜੂਗੀ ਇਹਦੇ ਸੂਣ ਤੱਕ, ਜਿਹੜਾ ਚੰਗਾ ਹਵਾਨਾ ਬਣਾ ਲੈਣਾ ਵਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਆਹ ਬਾਈ ਝੋਟੀ ਬਾਰੇ।
ਇਹ ਝੋਟੀ ਵੀਰ ਜੀ ਸੂਈ ਜੇ ਡੇਢ ਕੁ ਮਹੀਨਾ ਹੋ ਗਿਆ ਹਾਂ ਬੱਚਾ ਮਗਰ ਥੱਲੇ ਕੱਟੀ ਕੱਟਾ ਵੇਖੋ, ਅੱਜ ਹੀ ਲੈਂਦੀ ਝੋਟੀ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਕਿੰਨਾ ਦੁੱਧ ਹੈ ਇਸ ਟਾਈਮ?
ਇਹਦੇ ਥੱਲੇ ਉਹ ਦੁੱਧ ਵੀ ਜੀ ਸੱਤ ਕਿਲੋ ਉਹਨਾਂ ਕਿਹਾ ਪੱਕਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਚਵਾਈ ਇੱਕ ਨੰਬਰ ਪੋਲੀ ਰੂੰ ਵਰਗੀ ਧਾਰ ਹੈ, ਥੱਲੇ ਉਹ ਬਹੁਤ ਸਾਫ ਹੈ ਝੋਟੀ।
ਤੇ ਖੋਲੋ ਬਾਈ ਜੀ ਫਿਰ ਇਹਨੂੰ ਵੀ ਖੋਲ ਕੇ ਵਿਖਾਈਏ। ਲਓ ਵੀ ਕਿਸਾਨ ਵੀਰੋ, ਹੈ ਵੀ ਸਿੰਗਲ ਹੱਡੀ ਆ ਤੇ ਕੱਦ ਕਾਠ ਦੀ ਵੀ ਚੰਗੀ ਆ।
ਤੇ ਕਰੋ ਫੇਸ ਕੁਆਲਿਟੀ ਚੈੱਕ, ਐਨ ਜੈਡ ਬਲੈਕ ਆ।
ਕੱਟਾ ਜੀ ਮਗਰ।
ਕਟਾ।
ਹਾਂਜੀ,
ਠੀਕ ਹੈ। ਲਓ ਭਾਜੀ, ਮੇਲ ਕਾਫ ਆ ਗਿਆ ਜੀ ਆਹ ਵਾਲਾ। ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ। ਤੇ ਕਰੋ ਚੈੱਕ, ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਵਾ ਤੇ ਸੱਤ ਲੀਟਰ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ। ਬਈ ਕਿੰਨਵਾਂ ਸੂਆ ਸੂਈ ਹੈ?
ਇਹ ਦੂਜੇ ਸੂਏ ਵੀ ਸੂਈ
ਠੀਕ ਹੈ ਜੀ। ਲਓ ਭਾਜੀ, ਦੂਜਾ ਸੂਆ ਤੇ ਸਿੰਗਲ ਹੱਡੀ ਤੇ ਪਿੱਠ ਪੁੜੀ ਦੀ ਵੀ ਚੰਗੀ ਆ ਤੇ ਕੱਦ ਵਜਨ ਵੀ ਬਹੁਤ ਚੰਗਾ ਇਹਦਾ। ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਵਾ। ਆਹ ਜਵਾਕ ਇਹਦਾ ਡੇਢ ਕੁ ਮਹੀਨੇ ਦਾ ਆਸ-ਪਾਸ ਟਾਈਮ ਜਿਹੜਾ ਹੋਇਆ ਇਹਨੂੰ ਸੂਈ ਨੂੰ। ਇੱਧਰਲੀ ਸਾਈਡ ਤੋਂ ਤੁਹਾਨੂੰ ਵਿਖਾਉਂਦੇ ਆਪਾਂ ਥਣਾਂ ਦਾ ਸਾਈਜ਼ ਗਿਆ ਵਾ, ਬਹੁਤ ਹੀ ਚੰਗਾ ਵਾ। ਤੇ ਕੀ ਹਾਂਜੀ ਹਾਂਜੀ ਤੇ ਇਹਦਾ ਕੀ ਮੁੱਲ ਭਾਜੀ?
ਹੈ। ਕੱਟੀ ਵੀ ਚੰਗੀ ਆ ਤੇ ਕੱਟੀ ਦੀ ਵੀਡੀਓ ਤਾਂ ਪਝੱਤਰ ਹਜ਼ਾਰ ਦੀ ਆ, ਆਪਾਂ ਪੂਰੇ ਸੱਤਰ ਦੀ ਕੱਟੀ ਦੇ ਦਾਂਗੇ, ਦੋ ਹਜ਼ਾਰ ਹੀ ਛੱਡ ਦਾਂਗੇ।
ਹਾਂਜੀ, ਕਰ ਦੋ ਅਠਾਹਠ ਦੀ।
ਅਠਾਹਠ ਹਜ਼ਾਰ ਦੀ ਕੱਟੀ ਬਾਹਰੋਂ ਮਿਲਦੀ ਨਹੀਂ, ਅਠਾਹਠ ਹਜ਼ਾਰ ਦੀ ਕੱਟੀ ਦੇ ਦਾਂਗੇ, ਬਾਕੀ ਮਾਨ ਤਾਨ ਕਰ ਦਾਂਗੇ।
ਠੀਕ ਹੈ, ਠੀਕ ਠੀਕ ਹੈ। ਲਓ ਭਾਜੀ, ਬਾਕੀ ਮੌਕੇ ਤੇ ਮਾਨ ਤਾਨ ਹੋਰ ਵੀ ਕਰ ਦੇਣਗੇ ਬਾਈ ਹੋਣੀ।
ਹਾਂਜੀ, ਆਉਂਦਾ ਕੋਈ ਨਹੀਂ ਗਰਮੀਆਂ ਦੇ ਦਿਨਾਂ 'ਚ, ਤੇ ਜੇ ਕੋਈ ਸੇਵਾ ਕਰੂਗਾ ਕੱਟੀ ਥੱਲੇ ਦਸ ਕਿਲੋ ਦੁੱਧ ਜਿੱਦਾਂ ਦੀ ਚਵਾਈ ਆ, ਤੇ ਜਿੰਨੇ ਦੀ ਮਰਜ਼ੀ ਕੱਟੀ ਕੱਲ ਨੱਬੇ ਹਜ਼ਾਰ ਦੀ ਕੱਟੀ ਬਣਾ ਦੂਗਾ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਨਾਲੇ ਪੱਠਾ ਪੁੱਠਾ ਵੀ ਮੁੱਕ ਗਿਆ ਨਾ ਰਿਹਾ ਤੇ ਤੂੜੀ ਤਾੜੀ ਤੇ।
ਹਾਂਜੀ ਹਾਂਜੀ ਹਾਂਜੀ
ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ।
ਥਣ ਥੁਣ ਬੜਾ ਚੰਗਾ।
ਠੀਕ ਹੈ ਜੀ, ਆ ਜਾਓ ਬਾਈ, ਦੱਸਿਓ ਇਹਦੇ ਬਾਰੇ।
ਇਹ ਵੀ ਜੀ ਤੀਜੇ ਸੂਏ ਮੈਂਹ ਸੂਈ ਹੈ।
ਅੱਛਾ ਜੀ।
ਇਹਦਾ ਬੱਚਾ ਹੀ ਹੈਗਾ ਸੀ ਤਿੰਨਾਂ ਕੁ ਮਹੀਨਿਆਂ ਦਾ, ਚੌਵਾਂ ਦਾ।
ਅੱਛਾ ਜੀ।
ਕੱਟੀ ਸੀ, ਕੱਟੀ ਨਹੀਂ ਦਿੱਤੀ ਉਹਨਾਂ ਬੰਦਿਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਬੱਚਾ ਵੱਡਾ ਸੀ, ਐਵੇਂ ਤੁਹਾਨੂੰ ਕਹਾਂ ਮੈਂ ਤਾਜ਼ੀ ਸੂਈ ਆ ਦੋਵਾਂ ਦਿਨਾਂ ਦੀ, ਚੌਵਾਂ ਦੀ, ਦਸਾਂ ਦੀ, ਮਹੀਨੇ ਦੀ, ਚੌਵਾਂ ਪੰਜਾਂ ਦੇ ਮਹੀਨਿਆਂ ਦੀ ਲਾ ਲਓ।
ਤੇ ਕਿੰਨਾ ਇਹਦੇ ਕੋਲ ਦੁੱਧ ਆ? ਨਹੀਂ ਨਹੀਂ, ਬਿਲਕੁਲ ਬਿਲਕੁਲ ਬਾਈ, ਸੱਚਾ ਸੱਚ ਸੱਚ ਹੀ ਆ। ਅੱਛਾ ਜੀ।
ਤੇ ਸਾਡੇ ਕੋਲ ਤੇ ਮਿਲਦੀ ਜੀ ਇੱਕ ਟਾਈਮ ਇਦਾਂ ਹੀ ਥਾਪੀ ਮਾਰ ਕੇ, ਤੇ ਇੱਕ ਟਾਈਮ ਟੀਕਾ ਲਾਉਣਾ ਪੈਂਦਾ ਜੀ।
ਅੱਛਾ ਜੀ। ਠੀਕ ਹੈ ਜੀ।
ਖੋਲ ਦੇ। ਹਾਂਜੀ ਹਾਂਜੀ ਤੇ ਦੁੱਧ ਇਸ ਵੇਲੇ ਛੇ ਕਿਲੋ ਆ, ਉੱਥੇ ਸੱਤ ਹੀ, ਤੁਸੀਂ ਪੰਜ ਤੋਂ ਉੱਪਰ ਤੇ ਛੇ ਦੇ ਵਿੱਚ ਲਾ ਲਓ ਹੁਣ ਪੱਕਾ ਜਿਹੜਾ ਵਾ।
ਤੇ ਕਿੰਨਾ ਚਿਰ ਕੋ ਦੁੱਧ? ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਪੰਜ ਸਾਢੇ ਪੰਜ ਲਾ ਲਓ ਪੱਕਾ।
ਪਰ ਇਹ ਆ ਵੀ ਜਦੋਂ ਦਿਲ ਲਾ ਗਈ ਤੇ ਦੁੱਧ ਭਾਵੇਂ ਹੋਰ ਵਧਾ ਜੇ, ਦੁੱਧ ਸੱਤ, ਸਾਢੇ ਸੱਤ ਕਿਲੋ, ਅੱਠ ਕਿਲੋ ਦੇਊਗਾ।
ਠੀਕ ਹੈ, ਠੀਕ ਹੈ। ਲਓ ਭਾਜੀ, ਨੀਲੀ ਦੇ ਵਿੱਚ ਆ ਗਈ ਤੇ ਡੱਬ ਡੁੱਬ ਜਿਹੜਾ ਹਵਾਨੇ ਤੇ ਵੀ ਆ ਗਏ ਆ। ਤੇ ਤੀਜਾ ਸੂਆ ਸੂਈ ਆ ਤੇ ਸੂਈ ਨੂੰ ਕੋਈ ਚਾਰ ਪੰਜ ਮਹੀਨੇ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਹੋ ਗਿਆ ਵਾ। ਕਰੋ ਚੈੱਕ ਤੁਸੀਂ। ਤੇ ਬਾਈ ਕਿੰਨਾ ਭਰਿਆ ਸੱਜਣ ਨੇ ਦੁੱਧ ਫਿਰ?
ਦੁੱਧ ਵੀ ਦੀ ਸੱਜਣ ਨੇ ਐਵੇਂ ਤੁਹਾਨੂੰ ਦੱਸਤਾ ਲੀਟਰ ਬਹੁਤਾ ਐਵੇਂ ਤੁਹਾਨੂੰ ਕਹਾਂ, ਪਰ ਹੈ ਚੰਗੀ ਏ,
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਈ, ਦਸ ਲੀਟਰ ਜਿਹੜਾ ਸੱਜਣ ਨੇ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜਾ ਸਾਢੇ ਕੁ ਪੰਜ ਲੀਟਰ ਤੁਸੀਂ ਪੱਕਾ ਮਿੰਤੀ ਵਾਲਾ ਦੁੱਧ ਤਿਆਰ ਆ ਇਹਦੇ ਕੋਲ। ਤੇ ਥਣਾਂ ਦਾ ਸਾਈਜ਼ ਗਿਆ ਪਿਆ ਇਹਦਾ ਵੀ ਬਹੁਤ ਚੰਗਾ ਵਾ। ਇੱਧਰਲੀ ਸਾਈਡ ਤੋਂ ਦਿਖਾਇਓ, ਬਹੁਤ ਹੀ ਸ਼ਾਨਦਾਰ ਥਣਾਂ ਦਾ ਸਾਈਜ਼ ਗਿਆ ਵਾ ਤੇ ਡੱਬ ਡੁੱਬ ਵੀ ਹਵਾਨੇ ਦੇ ਚੰਗੇ ਆ ਗਏ ਤੇ।
ਹੈ ਮੈਂ ਚੰਗੀ ਆ ਤੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ।
ਹਾਂਜੀ,
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀ ਜੀ ਮੈਂ ਤਾਂ ਉਹਦਾ ਪਚਵੰਜਾ ਹਜ਼ਾਰ ਦੀ ਕੱਟੀ ਨਾਲ ਆਉਂਦੇ ਦੇ ਇੱਕੇ ਬੱਚੇ ਦੇ ਵੀ ਤੁਹਾਨੂੰ ਪਤਾ ਰੇਟ ਕੀ ਚੱਲਣ ਡਿਆ।
ਹਾਂਜੀ ਹਾਂਜੀ।
ਹੁਣ ਜਿਹੜੀ ਆਪਾਂ ਵਾ ਹਾਂ ਨਾ ਜਿਹੜੀ ਪੰਜਾਹ ਹਜ਼ਾਰ ਦੇ ਦਈਏ,
ਛੱਡ ਦੋ ਥੋੜੇ ਬਹੁਤੇ ਹੋਰ ਨਾਲੇ।
ਸੰਤਾਲੀ ਹਜ਼ਾਰ ਦੇ ਦਾਂਗੇ,
ਲਓ ਭਾਜੀ, ਪੰਤਾਲੀ ਹਜ਼ਾਰ ਦੀ ਤੇ ਬਿਲਕੁਲ ਨਾਰਮਲ ਰੇਟ ਆ।
ਪੰਤਾਲੀ। ਪੰਤਾਲੀ ਦੇ ਦਾਂਗੇ, ਕੋਈ ਨਹੀਂ ਵੀਰ ਦੇ ਮੂੰਹੋਂ ਨਿਕਲਿਆ ਪੰਤਾਲੀ ਦੇ ਦਾਂਗੇ, ਕੋਈ ਗੱਲ ਨਹੀਂ। ਮੈਂ ਸੰਤਾਲੀ ਕਿਹਾ ਸੀ, ਉਹ ਦੋ ਸੌ ਰੁਪਇਆ ਛੋਟ ਕਰ ਦਾਂਗੇ।
ਠੀਕ। ਅੱਛਾ, ਸੰਤਾਲੀ।
ਮੈਂ ਚੰਗੀ ਆ, ਥੱਲਿਓਂ ਚੰਗੀ ਆ, ਚਵਾਈ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਪੰਤਾਲੀ ਹਜ਼ਾਰ ਚ ਬਈ ਕਹਿੰਦਾ ਕਿ ਛੋਟ ਹੀ ਕਰਨੀ ਆ ਦੋ ਸੌ ਰੁਪਈਆ ਤੇ ਬਿਲਕੁਲ ਨਾਰਮਲ ਰੇਟ ਪਾਤਾ ਵਾ। ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਭਈਆ ਦੱਸਿਓ ਵੈੜ ਦੇ ਬਾਰੇ।
ਇਹ ਵੀਰ ਜੀ ਵੈੜ ਨਾ ਇਹ ਵੀ ਦੂਜੇ ਦਾ ਸੂਣੀ ਆ, ਇਹਦੇ ਪੂਰਾ ਹਜੇ ਮਹੀਨਾ ਪਿਆ ਜੇ ਵੈੜ ਦੇ, ਪੰਜੀ ਦਿਨ ਲਾ ਲਓ, ਵੀਹ ਦਿਨ ਲਾ ਲਓ, ਮਹੀਨਾ ਹੀ ਮੰਨ ਕੇ ਚੱਲੋ ਤੁਸੀਂ।
ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ। ਤੇ ਜੇ ਕੋਈ ਚੰਗੀ ਸੇਵਾ ਕਰ ਲਊਗਾ ਤੇ ਦੁੱਧ ਚੰਗਾ ਦੇ ਜੂਗੀ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਦੁੱਧ?
ਦੁੱਧ ਦੇ ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਐ ਵਧੀਆ ਕੱਢਦੀ ਰਹੀ ਐ, ਇਹ ਨਹੀਂ ਵੀ ਕਹਿਣ ਵਾਲਾ ਮਿਲਣਾ ਦੁੱਧ। ਤੇ ਏਡੀ ਵੱਡੀ ਵੱਛੀ ਹੈ, ਤੁਹਾਨੂੰ ਪਤਾ ਕਹਿੰਦਾ ਵੀ ਕੀ ਐ ਇਹਨੂੰ।
ਠੀਕ ਹੈ, ਠੀਕ। ਬਿਲਕੁਲ ਸਹੀ ਗੱਲ ਆ ਭਾਜੀ।
ਵੱਡੀ ਆ, ਜੇ ਲਾਗੇ ਆਣ ਕੇ ਵੇਖੂ ਫਿਰ ਫਿਰ ਪਤਾ ਲੱਗੂ ਵੈੜ ਦੇ।
ਕਾਂ ਕੱਦ ਕਾਠ ਬਹੁਤ ਹੀ ਚੰਗ ਚੰਗਾ ਤੇ ਬਦਾਮੀ ਕਲਰ ਆ ਗਿਆ ਜੇ।
ਤੇ ਹੈ ਵੀ ਗਰਮੀ ਦਾ ਤੋਹਫਾ ਵਾ।
ਹਾਂਜੀ ਹਾਂਜੀ। ਤੇ ਗਾਂਹ ਗਰਮੀ 'ਚ ਇਹੋ ਜਿਹੇ ਪਸ਼ੂ ਚੱਲਣੇ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਆ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ। ਤੇ ਪਹਿਲੇ ਸੂਏ ਦਾ ਮਿਲਕ ਰਿਕਾਰਡ ਪੰਦਰਾਂ ਲੀਟਰ ਬਾਈ ਹੋਣੀ ਦੱਸਦੇ ਆ।
ਬੂਥੀ ਬਾਥੀ ਇੱਕ ਪੂਰੇ ਟੌਪ ਦੀ ਪਿਓਰ ਠੰਡ ਤੇ ਠੰਡੀ ਧੀਰੀ, ਇਹ ਨਹੀਂ ਵੀ ਕਈ ਗਰਮ ਹੁੰਦੀਆਂ, ਜਿੰਨਾ ਮਰਜ਼ੀ ਇਹ ਥੱਲੇ ਬੈਠੇ ਰਹੋ।
ਤੇ ਕੱਦ ਕੁੱਦ ਵੀ ਚੰਗਾ ਵਾ ਤੇ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ। ਤੇ ਕੱਦ ਕਾਠ ਦੀ ਵੀ ਬਹੁਤ ਚੰਗੀ ਆ ਤੇ ਐਨ ਬਦਾਮੀ ਕਲਰ ਆ ਗਿਆ। ਕਰੋ ਜੀ ਚੈੱਕ ਲਾਗੇ ਤੋਂ ਤੁਸੀਂ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਉਦਾਂ ਦੇ ਵੈੜ ਆ ਪਚਵੰਜਾ ਛਪੰਜਾ ਸੱਠ ਹਜ਼ਾਰ ਦੀ ਇਹ ਤਿਆਰ ਹੋਈ, ਹੁਣ ਆਪਾਂ ਵੈੜ ਆ ਪੰਜਾਹ ਹਜ਼ਾਰ ਦੀ।
ਹਾਂਜੀ। ਕਰੀਏ ਥੋੜਾ ਜਿਹਾ ਅੰਦਰ ਮੈਂ ਦੇਣਾ।
ਹੁਣ ਵੀਰ ਜੀ ਵੈੜ ਬਹੁਤਾ ਤੁਸੀਂ ਕਹਿੰਦੇ ਨਾ ਤੇ ਪੰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਨਾ ਘੱਟ ਨਾ ਵੱਧ।
ਹਾਂਜੀ।
ਵੀਰ ਦੋ ਸੌ ਰੁਪਈਆ ਛੋਟ ਵਾਲਾ ਕੰਮ ਜੇ, ਇਹ 'ਚ ਜ਼ਿਆਦਾ ਕੋਈ ਨਹੀਂ ਜੇ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਭਾਜੀ, ਪੰਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਤੇ ਜੇ ਕੋਈ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ।
ਜੇ ਸਾਂਭ ਲਊ ਸੱਠ ਹਜ਼ਾਰ ਦੀ ਵੈੜ ਜਿੱਥੇ ਮਰਜ਼ੀ ਦੇ ਦੇ ਸਾਂਭ ਕੇ।
ਬਿਲਕੁਲ ਸਹੀ ਗੱਲ। ਤੇ ਦੁੱਧ ਵੀ ਚੰਗਾ ਚਵਾਈ ਜਾਊ ਤੇ ਹੈ ਵੀ ਗਰਮੀਆਂ ਦਾ ਤੋਹਫਾ ਵਾ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ। ਬਈ ਆਹ ਵੈੜ ਦੇ ਬਾਰੇ ਦੱਸਿਓ। ਹਾਂ।
ਇਹ ਵੀਰ ਜੀ ਵੈੜ ਆ ਸੂਈ ਤਾਜੀ, ਨਾੜੂ ਦੇ ਬੱਚਾ ਵੱਛੀ ਮਗਰ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਜੇ ਕੋ ਦੁੱਧ?
ਦੁੱਧ ਵੀ ਦਸ ਕਿਲੋ, ਤੁਸੀਂ ਨੌ ਕਿਲੋ ਲਾ ਲਓ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਸੂਈ ਨੂੰ ਵੇਖੋ ਨਾੜੂ ਤੇ ਬੱਚਾ, ਦੁੱਧ ਬਹੁਤਾ ਨਹੀਂ, ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੇਈ ਜਾਓ, ਸੇਵਾ ਕੋਈ ਚੰਗੀ ਕਰੂਗਾ। ਬਿਨਾਂ ਸੇਵਾ ਤੋਂ ਇਹ ਨਾ ਦੁੱਧ ਦੇਣ ਦੀ।
ਠੀਕ ਹੈ, ਠੀਕ ਹੈ।
ਮੈਂ ਕੱਲ ਹੀ ਮਸ਼ੀਨ ਤੋਂ ਫ੍ਰੀ ਆਇਆ, ਤੁਹਾਨੂੰ ਪਤਾ ਕਮੈਨ ਤੋਂ।
ਹਾਂਜੀ ਹਾਂਜੀ।
ਤੇ
ਲਓ ਜੀ, ਕਰੋ ਚੈੱਕ।
ਆ ਵੇਖੋ ਨਾੜੂ ਤੇ ਬੱਚਾ ਏ, ਵੱਛੀ ਨਾੜੂ ਤੇ ਹੀ ਏ।
ਤੇ ਉਹ ਵਾਲਾ ਦਾ ਜਵਾਕ ਜੇ, ਬਿਲਕੁਲ ਨਾੜੂ ਤੇ ਆ ਤੇ ਫੀਮੇਲ ਕਾਫ ਜੇ। ਇਸ ਟਾਈਮ ਜਿਹੜਾ ਨੌ ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਸੂਈ ਨੂੰ ਤਕਰੀਬਨ ਕੋਈ ਚਾਰ ਪੰਜ ਦਿਨ ਹੋ ਗਏ ਆ। ਤੇ ਨਾੜੂ ਵੀ ਬਿਲਕੁਲ ਨਾਲ ਆ। ਤੇ ਕਰੋ ਚੈੱਕ ਤੁਸੀਂ ਕੱਦ ਕੁੱਦ ਵੀ।
ਵੱਛੀ ਹੈ ਹੀ ਚੰਗੀ ਵੀ ਜੀ, ਜ਼ਿਆਦਾ ਹੀ ਚੰਗੀ ਹੈ ਵੱਛੀ।
ਪਹਿਲਾ ਕਿ ਦੂਜਾ ਸੂਆ ਸੂਈ ਆ?
ਇਹ ਵੀ ਜੀ ਪਹਿਲਾਂ ਸੂਈ, ਪਹਿਲਾਂ ਸੂਈ ਆ, ਠੰਡੀ ਧੀਰੀ, ਬਾਕੀ ਸੇਵਾ ਜਿਹੜੀ
ਠੀਕ ਹੈ, ਠੀਕ। ਲਓ ਜੀ, ਪਹਿਲਾ ਹੀ ਸੂਆ ਸੂਈ ਜੇ ਇਹ ਵਾਲੀ। ਤੇ ਇਸ ਟਾਈਮ ਜਿਹੜਾ ਨੌ ਲੀਟਰ ਇੱਕ ਦੁੱਧ ਤਿਆਰ ਆ। ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹ ਇਦਾਂ ਦੀ ਵੱਛੀ ਤਾਂ ਪੰਜਾਹ ਹਜ਼ਾਰ ਦੀਆਂ ਦਿੱਤੀਆਂ ਵਾ, ਹੁਣ ਜਿਹੜੀ ਇਹ ਵੱਛੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਦੋ ਸੌ ਰੁਪਈਆ ਛੋਟ ਕਰ ਦਾਂਗੇ।
ਹਾਂਜੀ।
ਪਰ ਵੱਛੀ ਨਹੀਂ ਉਹ ਛੱਡ ਕੇ ਜਾਓ, ਵੱਛੀ ਥਣ ਥੁਣ ਬੜਾ ਚੰਗਾ, ਰੰਗ ਚੰਗਾ ਵਾ, ਸਾਂਭਣ ਵਾਲੀ ਆ ਵੱਛੀ।
ਠੀਕ ਹੈ ਜੀ। ਹਾਂਜੀ ਹਾਂਜੀ।
ਸੇਵਾ ਚੰਗੀ ਹੋਏ ਤੇ ਵੱਛੀ ਪੰਦਰਾਂ ਕਿਲੋ ਦੁੱਧ ਕੜੀ ਹੈ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਪਾਤੇ ਆ ਬਾਈ ਨੇ।
ਹਾਂਜੀ ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।